फैलाई मैंने सारी दो चार पेंच बैठ भी डिगे ਹੈਗੇ। गंदगी मैंने की फैलाई मैंने पीछे देखो कितनी गंदगी फैली हैगी। वो तो इतना देख रहे हो तो कह रहा है कहते हैं गंदगी फैलाई है, चालान कट के मेरे पर्ची हाथ से फैलाती मैंने। पीछे वो उनसे कहने लगा वो कोई मतलब नहीं उसे ढेर से अपना देखना पैना हनु। बोले 26 तारीख को तो आके कमेटी का चालान भुगत लो अपना तो।
ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਬਟਾਲਾ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਜਿੱਥੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਸਖਤੀ ਦਿਖਾਈ ਗਈ ਆ, ਉੱਥੇ ਹੀ ਨਗਰ ਨਿਗਮ ਦੇ ਵੱਲੋਂ 2 ਪ੍ਰਵਾਸੀ ਰੇਹੜੀ ਚਾਲਕਾਂ ਦੇ ਜਿੱਥੇ ਚਲਾਨ ਕੱਟੇ ਗਏ ਨੇ, ਪਰ ਉੱਥੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਨਗਰ ਨਿਗਮ ਦੇ ਅਫਸਰਾਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਕਿਹਾ ਜਾ ਰਿਹਾ ਕਿ ਨਗਰ ਨਿਗਮ ਦੇ ਅਫਸਰਾਂ ਦੇ ਵੱਲੋਂ ਸਿਰਫ ਖਾਨਾ ਪੂਰਤੀ ਦੇ ਲਈ 2 ਚਲਾਨ ਕੱਟੇ ਗਏ ਆ, ਪਰ ਨਗਰ ਨਿਗਮ ਨੂੰ ਉਹਨਾਂ 2 ਪ੍ਰਵਾਸੀਆਂ ਦੀਆਂ ਰੇਹੜੀਆਂ ਤਾਂ ਦਿਖ ਜਾਂਦੀਆਂ ਨੇ, ਪਰ ਉਹਨਾਂ ਦੇ ਪਿੱਛੇ ਲੱਗੇ ਕੂੜੇ ਦੇ ਢੇਰ ਨਹੀਂ ਨਜ਼ਰ ਆਉਂਦੇ, ਜਿਸ ਨੂੰ ਲੈ ਕੇ ਇਹਨਾਂ ਪ੍ਰਵਾਸੀਆਂ ਰੇਹੜੀ ਚਾਲਕਾਂ ਦੇ ਵੱਲੋਂ ਵੀ ਨਗਰ ਨਿਗਮ ਦੇ ਅਧਿਕਾਰੀਆਂ ਤੇ ਸਵਾਲ ਚੁੱਕੇ ਜਾਂਦੇ ਨੇ। ਅਤੇ ਜਦੋਂ ਸਾਡੇ ਪੱਤਰਕਾਰਾਂ ਨੇ ਜਾ ਕੇ ਇਸ ਬਾਬਤ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕੂੜੇ ਦੇ ਢੇਰ ਜਿੱਥੇ ਵੀ ਕੂੜੇ ਦੇ ਡੰਪ ਬਣੇ ਹੋਏ ਆ ਉੱਥੋਂ ਅਸੀਂ ਸਮੇਂ ਅਨੁਸਾਰ ਚੁਕਵਾਉਂਦੇ ਰਹਿੰਦੇ ਹਾਂ ਤੇ ਅਜਿਹਾ ਕੋਈ ਵੀ ਗੱਲ ਨਹੀਂ ਆ ਜੋ ਰੇਹੜੀ ਚਾਲਕਾਂ ਦੇ ਵੱਲੋਂ ਕਹੀ ਜਾ ਰਹੀ ਆ। ਪਰ ਰੇਹੜੀ ਚਾਲਕ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਕਿਉਂਕਿ ਉਹਨਾਂ ਦੇ ਚਲਾਨ ਕੱਟੇ ਨੇ ਨਗਰ ਨਿਗਮ ਦੇ ਵੱਲੋਂ, ਤਾਂ ਉਹਨਾਂ ਨੇ ਵੱਡੇ ਇਲਜ਼ਾਮ ਲਗਾਏ ਨੇ।
मेरा नाम पप्पू था जी। मैं हाँ आए बोले तेरा नाम की है? मैं सर जी मेरा नाम पप्पू हैगा। बोले तू गंदगी फैलाई। मैंने सर जी दो चार पेंच बैठ भी डिगे हैगे, गंदगी मैंने की फैलाई। मैंने पीछे देखो कितनी गंदगी फैली हैगी। वो तो इतना देख रहे हो तो कह रहा है कहते हैं गंदगी फैलाई है, चालान कट के मेरे पर्ची हाथ से फैलाती मैंने। तो मैंने कहा 26 तारीख को कमेटी करा जाएगी, बस इन्नी गल करके गए थे।
ਢੇਰ ਲਈ ਕਿਹਾ ਨਹੀਂ ਪਿੱਛੇ ਕੂੜੇ ਦੇ?
पीछे वो उनसे कहने लगा वो कोई मतलब नहीं उसे ढेर से अपना देखना पैना हनु। बोला हाले कितने पीछे कितने वो है इस करके चालान कटना पैना है।
ਇਹਨਾਂ ਕਰਕੇ ਅਫਸਰਾਂ ਦੀ ਧੱਕੇਸ਼ਾਹੀ ਕਰਕੇ ਤੰਗ ਵੀ ਹੁੰਦੇ ਹੋ, ਤੰਗ ਵੀ ਹੁੰਦੇ ਹੋ ਕਿਤੇ?
हाँ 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 तंग किया था जी, कितने तंग कह लगा पर्ची कितने फड़ा के हाथ में गाँव चले गए मैंने पर्ची काट के। बोले 26 तारीख को तो आके कमेटी का चालान भुगत लो अपना तो।
ਕਿੰਨੇ ਕੁ ਪੈਸੇ ਪਾਉਂਦੇ ਹੋ ਰੋਜ਼?
हाँ जी सारी 2-3 रुपये बंदा रोज खाली घर का गुजारा होता है।
ਕਿੰਨੇ ਕੁ ਪੈਸੇ? ਕਿੰਨੇ ਦਿਨ ਹੋ ਗਏ ਰੇਹੜੀ ਲਾਉਂਦੇ?
मैंने सारी रह 14 साल हो गए सारी लगा तो रेड़ी इसी ठिया तो लगा रहा था जी, मैं अंदर कहीं नहीं लाई किसी से। मार्केट वाले सारे से पूछो कितनी साल हो गए, सबको बता देंगे मैंने।
ਪੈਸੇ ਦੀ ਮੰਗ ਤੇ ਨਹੀਂ ਕਰਦੇ ਆ ਕੇ?
नहीं पैसे मंगते कोई नहीं की सही मेरे को।
ਹਾਂਜੀ, ਸ਼ੁਰੂ ਹੋਈ।
ਚਲਾਨ ਕਾਫੀ ਰੂਟੀਨ 'ਚ ਕੱਟੇ ਜਾ ਰਹੇ ਆ ਜੀ। ਜਦੋਂ ਕਿਤੇ ਉਹਨਾਂ ਨੂੰ ਸਮਝਾਈਦਾ ਪਹਿਲਾਂ, ਇੱਕ ਦੋ ਵਾਰ ਤੇ ਵਾਰਨਿੰਗ ਦੇਈਦੀ ਆ, ਫਿਰ ਜੇ ਨਹੀਂ ਕੋਈ ਹਟਦਾ ਰੇਹੜੀ ਵਾਲਾ, ਦੁਕਾਨ ਵਾਲਾ, ਫਿਰ ਉਹਨਾਂ ਦਾ ਗਾਰਬੇਜ ਬਾਹਰ ਕੂੜਾ ਸੁੱਟਣ ਦਾ ਚਲਾਨ ਕੱਟਿਆ ਜਾਂਦਾ।
ਜੀ। ਕਿੰਨੇ ਕੁ ਚਲਾਨ ਕੱਟੇ ਗਏ ਲਗਭਗ?
ਲਗਭਗ ਇੱਕ ਦੋ ਤਕਰੀਬਨ ਰੋਜ਼ ਕੱਟ ਹੀ ਦਈਦੇ ਆ।
ਖਾਨਾ ਪੂਰਤੀ ਵਾਸਤੇ ਹੈ ਕਿ ਜਾਂ?
ਨਹੀਂ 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 ਨਹੀਂ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ।
ਅੱਛਾ, ਇੱਕ ਨਾ ਤਸਵੀਰ ਸਾਡੇ ਕੋਲ ਆਈ ਸੀ ਕੱਲ, ਇੱਕ ਪ੍ਰਵਾਸੀਆਂ ਦੇ ਚਲਾਨ ਕੱਟੇ ਗਏ ਆ, ਪਿੱਛੇ ਕੂੜੇ ਦਾ ਢੇਰ ਲੱਗਾ ਗਿਆ ਤੇ ਉਹਦੇ ਡੂਨੇ ਦਾ ਆਪਾਂ ਕੱਟਿਆ ਚਲਾਨ ਦੇ। ਉਹ ਕਿੱਡਾ?
ਨਹੀਂ, ਕੂੜਾ ਤੇ ਕਿਤੇ ਨਹੀਂ।
ਨਹੀਂ ਨਹੀਂ, ਕਿੰਨਾ ਕੁ ਸਹੀ ਸਮਝਦੇ ਹੋ ਉਸ ਚਲਾਨ ਨੂੰ? ਨਹਿਰੂ ਗੇਟ ਜਿਹੜਾ ਚਲਾਨ ਕੱਟੇ ਗਏ ਪ੍ਰਵਾਸੀਆਂ ਦੇ ਦੋ
ਨਹੀਂ, ਉਹ ਰੇਹੜੀ ਵਾਲਿਆਂ ਨੇ।
ਆ ਛੋਲੇ ਕੁਲਚਿਆਂ ਦੀ ਰੇਹੜੀ, ਉਹ ਕਿੰਨਾ ਕੁ ਸਹੀ?
ਹਾਂਜੀ ਹਾਂਜੀ।
ਪਿੱਛੇ ਤੇ ਕੂੜੇ ਦਾ ਢੇਰ ਲੱਗਾ ਸੀ ਤੇ ਗੰਦਗੀ ਉਹਨਾਂ ਨੇ ਕੀ ਬਿਲਕੁਲ ਵੀਡੀਓ ਹੈਗੀ।
ਨਹੀਂ ਨਹੀਂ, ਕੂੜੇ ਦਾ ਢੇਰ ਕੋਈ ਨਹੀਂ। ਚਲੋ ਕਿਤੇ ਹੋ ਗਿਆ ਹੋਏਗਾ, ਬਾਕੀ ਨਹੀਂ ਇਹੋ ਜਿਹਾ ਕੋਈ ਗੱਲ ਨਹੀਂ। ਕੂੜਾ ਤੇ ਆਪਾਂ ਰੂਟੀਨ 'ਚ ਅੱਜ ਕੱਲ੍ਹ 9-10 ਵਜੇ ਜਿੰਨੇ ਡੰਪ ਸਾਰੇ ਖਾਲੀ ਹੋ ਜਾਂਦੇ ਆ।